ਫਗਵਾੜਾ ਦੇ ਨਜ਼ਦੀਕੀ ਪਿੰਡ ਹਰਦਾਸਪੁਰ ਵਿਖੇ ਕਿਸੇ ਪੁਰਾਣੀ ਮਸਲੇ ਨੂੰ ਹੱਲ ਕਰਵਾਉਣ ਬਾਬਾ ਹਰਦੇਵ ਸਿੰਘ ਤਰਨਾ ਦਲ ਹਰੀਆਂ ਬੇਲਾ ਵਾਲੇ ਪਹੁੰਚੇ ਸਨ ਜਿੱਥੇ ਇਕੱਠੀਆਂ ਹੋਈਆਂ ਦੋ ਨਿਹੰਗ ਜਥੇਬੰਦੀਆਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਮੌਕੇ ਤੇ ਇੱਕ ਧੀਰ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਕਾਰਨ ਇੱਕ ਵਿਅਕਤੀ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿਸਦੀ ਹਾਲਤ ਨਾਜ਼ੁਕ ਦੇਖਦੇ ਹੋਏ ਡਾਕਟਰਾਂ ਵੱਲੋਂ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਤਕਰਾਰ ਦੌਰਾਨ ਦੂਜੀ ਟੀਰ ਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ ਹੈ ਆਓ ਦੇਖੋ ਕੀ ਹੈ ਪੂਰਾ ਮਾਮਲਾ ਸਰਦਾਰ ਜਹਦਰ ਗੁਰਦੇਵ ਸਿੰਘ ਸਾਹਿਬ ਜੀ ਆਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਦਲ ਦਾ ਮੁਖ ਸੇਵਾਦਾਰ ਕੀ ਮਾਮਲਾ ਇੱਕ ਜਿਹੜਾ ਝਗੜਾ ਹੋਇਆ ਹੈ ਮਾਮਲਾ ਇਹ ਪਿੰਡ ਹਰਦਾਸਪੁਰ ਨਾਲ ਜਿਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਨ੍ਹਾਂ ਨੇ ਅਟੈਕ ਕੀਤਾ ਹੋਰ ਵੀ ਜਿੱਥੇ ਬੰਦਿਆਂ ਕੋਤੁਰੇ ਫਿਰਦੇ ਸੀ ਪਿੰਡ ਦਾ ਮਾਹੌਲ ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਆਸਾਨ ਹੈ ਤੇ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀ ਨੂੰ ਕੋਈ ਰਾਜਨਾਮਾ ਕਰਾ ਲੈਂਦੇ ਜੀ ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ ਜੀ ਦੂਜੀ ਤੇ ਤੇ ਅਸੀਂ ਜਦੋਂ ਗੱਲਬਾਤ ਕਰਦੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ ਫੇ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ ਤੀਜਾ ਗੁਰਦਰਾ ਕਮੇਟੀ ਦੀ ਪੁੱਛਾਂਗੇ ਨਾ ਜੀ ਫੇ ਵੱਖ-ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ ਤੇ ਉਹਨਾਂ ਨੇ ਹਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲਾਣ ਨਾ ਸਰਪੰਨਾ ਕੱਢ ਲਈਆਂ ਕਿਨੇ ਛੇਰ ਕੱਢ ਲਈ ਦੁੱਧਨਾ ਸਿੰਘਾਂ ਦੇ ਦੋ ਦਦਾ ਮਾਰ ਦਿੱਤੇ ਐ ਪਿਸਟਲ ਕੱਢ ਕੇ ਫਾਇਰ ਕਰਦੇ ਸੀ ਕਹਿੰਦੇ ਖੋਲਿਆ ਆ ਕੇ ਪਿਸਟਲ ਉਹਦਾ ਜੀ ਨਜਾਇਜ਼ ਉੱਥੇ ਕੋਈ ਨਫਰਮ ਨਹੀਂ ਹੈਗਾ ਉਹ ਪਰਸੂੰ ਦੇ ਤਾਂ ਸੀ ਤੇ ਉਹ ਵੀ ਪਿਸਟਲ ਕੱਢੇ ਕੀ ਨਾਮ ਉਹਨਾਂ ਦਾ ਅਰੇ ਦਿਨਾਂ ਦਾ ਪਿਸਟਲ ਕੱਢੇ ਕੀ ਨਾਮ ਉਹਨਾਂ ਦਾ ਇੱਕ ਜਸਪ੍ਰੀ ਸਿੰਘ ਹੈ ਮੈਂ ਦੱਸਦਾ ਇੱਕ ਜਗਜੀਤ ਸਿੰਘ ਹੈ ਇਹ ਇਹ ਜਸਪ੍ਰੀ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਐ ਤੇ ਜੀ ਜਗਜੀਤ ਸਿੰਘਾਂ ਨਾਲ ਉਹਨਾਂ ਨਾਲ 35-40 ਬੰਦੇ ਮੋਲਟ ਲੈ ਕੇ ਆ ਸੀ 5-7 ਗੱਡੀਆਂ ਭਰ ਕੇ ਲਗਿਆ ਸੀ ਬਾਈ ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ ਪਤਾ ਨਹੀਂ ਉਹਨਾਂ ਚ ਕਿਸੇ ਦੇ ਲੱਗੀ ਹੋਣੀਗਾ ਉਹ ਪਿਸਤਲ ਖੋਦਿਆ ਤੇ ਠੀਕ ਹੈ ਜੀ ਤੇ ਜਿਹੜੇ ਆਪਣੇ ਨਿਹੰਗਿਓ ਕਿੰਨੇ ਜਖਮ ਹੋਏ ਸੀ ਤਿੰਨ ਸਿੰਘ ਤਿੰਨ ਸਿੰਘ ਨਹੀਂ 3 ਸਿੰਘ ਕਾਰਨ ਮਤਲਬ ਲੜਾਈ ਹੁੰਦਾ ਕਾਰਨ ਕੀ ਹੋ ਗਿਆ ਸਾਹਮਣੇ ਪਿੰਡ ਦੇ ਇਹਨਾਂ ਦਾ ਗੁਰਦਵਾਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ ਪਿੰਡ ਦੀ ਪੰਚਾਇਤ ਨੇ ਵੀ ਸਾਰੇ ਜੋ ਮੈਂ ਬੱਸ ਜੀਹਾਂ ਨੇ ਫੈਸਲਾ ਹੋ ਜੁਗਾ ਪਰ ਉਸ ਕੰਨ ਨੂੰ ਫਿਰ ਜਾਦੇ ਉਭਾਰ ਰਹੇ ਸੀ ਕੋਟ ਜਿਹਾ ਬੰਦਿਆ ਕੋ ਬੰਦਿਆ ਕੁਛ ਅੰਦਾ ਸੜਕੋ ਗਏ ਉੱਥੇ ਹਸ਼ਾਕਪੁਰ ਤੇ ਮੈਂ ਕਹਿੰਦਾ ਤੁਸੀਂ ਮੈਂ ਕਹਿੰਦਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ ਤੁਸੀਂ ਸਾਰਾ ਕੁਛ ਬੜਾ ਅਦਿਕ ਲਖਾਈਆ ਹੋ ਗਿਆ ਹੈ ਫਿਰ ਤੁਸੀਂ ਰਹਿਣ ਤੋਂ ਸ਼ਾਂਤੀ ਰੱਖੋ ਪਰ ਨਹੀਂ ਉੱਥੇ ਵੀ ਸਾਡ ਕੋਲ ਹਥਿਆਰ ਤੋਂ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਈ ਔਰ ਇੱਥੇ ਅਸਿਆ ਵੀ ਥੋੜੇ ਪੀਸੂ ਬਲੀ ਪੜੇ ਬੰਦੇ ਆ ਜਿਓ ਇਹ ਗੱਡੀਆਂ ਭਰ ਕੇ ਹਥਿਆਰ ਤੋਂ ਲੈ ਕੇ ਆ ਗਏ ਤੇ ਉੱਥੇ ਗੱਲਬਾਤ ਹੀ ਵਾਲੇ ਸ਼ੁਰੂ ਹੋਈ ਸੀ ਜਨੂੰ ਇਹ ਸਿੰਘਾਂ ਦੇ ਗਾਲ ਪਾਵੇ ਇੱਕ ਦੇ ਪਿੱਟ ਵਿੱਚ ਛੋਟਾ ਮਾਰ ਦਿੰਦਾ ਇੱਕ ਦੇ ਕੰਨ ਵਿੱਚ ਨਗਾਹਤਾ ਜੀ ਇੱਕ ਦੇ ਹੱਥ ਵਿੱਚ ਤਿਲ ਲਗਾਤਾ ਹੈ ਤੇ ਬੱਬਈ ਜਿਹੜਾ ਪਿਸਤਲ ਆ ਜੋ ਪੁਲਿਸ ਨੂੰ ਤੁਸੀ ਫੜਾਇਆ ਪਤਾ ਲੱਗਾ ਕੋਈ ਦੋ ਨੰਬਰ ਦਾਕ ਪੁਲਸਾਂ ਸੀ ਦੋ ਨੰਬਰ ਦਾ ਹੋਗਾ ਜੇ ਕੋਈ ਨੰਬਰ ਨੰਬਰ ਤਸੰਦੇ ਸਿਆਨੇ ਜੀ ਅੱਛਾ ਜਿਹਨਾਂ ਨੂੰ ਹਮਲਾ ਕੀਤਾ ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇਗਾ ਸਾਰੇ ਪਿੰਡ ਉਹਨਾਂ ਦੇ ਖਿਲਾਫ ਆ ਜਿਹੜੇ ਜਿਹੜੇ ਮੁੰਡੇ ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਰਾਬ ਰੱਖਦੇ ਹੋ ਤੇ ਬੱਬਈ ਜਿਹੜੇ ਆਪਣੇ ਨਿਹੰਗ ਸਿੰਘ ਜਖਮੀ ਹੋਣਾ ਉਹਨਾਂ ਦਾ ਨਾਮ ਪਤਾ ਕੀ ਹੈ ਕੀ ਨਾਮ ਉਹਨਾਂ ਦਾ ਜੀ ਹਾਂ ਜੀ ਇਹਨਾਂ ਦੇ ਨਾਂ ਦੱਸ ਦਿਓ ਮਹਾਕਾਲ ਮਲਕੀਤ ਸਿੰਘ ਤੇ ਬਾਕੀ ਮੋਜ ਦੇ ਨਾਲ ਜੀ ਰਣਜੀਤ ਸਿੰਘ ਰਣਜੀਤ ਸਿੰਘ ਜੀ ਨੇ ਅੱਜ ਬਹੁਤ ਮੁੱਢੀ ਗੋਲੀ ਪਾਣੀ ਆ ਤਾਂ ਜੀ ਆ ਦੇਖੋ ਸਾਹਮਣੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ ਉਹਨਾਂ ਦੀਆਂ ਗੱਡੀਆਂ ਵੀ ਹੱਲੇ ਡੇਰੇ ਖੜੀਆਂ ਸੀ ਪੁਲਿਸ ਨੇ ਹੈਂਡਓਵਰ ਕਰ ਦਿੱਤੀਆਂ ਅੱਛਾ ਜੀ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ ਪਿੰਡ ਦੇ ਵਿੱਚ ਮੋਹਟਰ ਦੇ ਬੰਦੇ ਕੋ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜੀ ਹਾਂ ਬੈਠੇ ਜੀ ਸਰਪੰਚ ਸਾਹਿਬ ਬੈਠੇ ਸੀ ਵਿੱਚ ਪਿੰਡ ਦੇ ਗੁਰਦੁਆਰਾ ਕਮੇਟੀ ਦੇ ਬੈਠੇ ਸੀਗੇ ਬੈਠੇ ਬੈਠੇ ਸਾਡੇ ਲਾਲ ਕਾਲਾ ਪੈਗੇ ਸਿੰਘਾਂ ਦੇ ਬੰਦੇ ਕਿਤੇ ਤੱਕ ਨੋਬਾਤਾ ਕੀ ਕਰਨ ਲੈ ਗਿਆ ਤੁਹਾਨੂੰ ਕੀ ਲੱਗ ਰਿਹਾ ਉਹਦੇ ਆਗੇ ਉਹ ਨਹੀਂ ਹਥਿਆਰ ਬੰਨ ਹਥਿਆਰ ਸਦੇ ਚਲਾਉਣੇ ਸ਼ੁਰੂ ਕਰ ਦਿੱਤੇ ਜੀ ਅੱਛਾ ਜੀ ਕੱਲ ਤੇ ਹੁਣ ਤਾਂ ਗੱਲ ਹੀ ਸੁਣ ਮੈਂ ਮੱਝੇ ਤੇ ਬੈਠਾ ਦੀ ਗੱਲ ਸੁਣਦਾ ਮੈਂ ਸਲਾਹ ਕੱਲੀ ਕੱਲੀ ਫਿਰ ਤੇਰੀ ਗੱਲ ਸੁਣਦੇ ਆਂ ਫਿਰ ਪਿੰਡ ਦੀ ਪੰਚਾਇਤ ਦੀ ਸੁਣਾਂਗੇ ਫਿਰ ਫਿਰ ਕੋਈ ਫੈਸਲਾ ਕਰਾਂਗੇ ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ ਗੁਰਮਤ ਅਨੁਸਾਰ ਜੇ ਕਿਸੇ ਕੋਈ ਸੇਵਾ ਸੀਗੀ ਕਿਸੇ ਨੂੰ ਸੁਪਰੀ ਸਾਹ ਤੇ ਪਾਠ ਲਾ ਦਿੰਦੇ ਕਿਸੇ ਨੂੰ ਗੁਰਦਾਰੇ ਚ ਝਾੜਾ ਝਾੜੂ ਫੇਨੇ ਸੇਵਾ ਇਹੀ ਸੇਵਾ ਹੁੰਦੀ ਕਿ ਨਾ ਸਿੱਖ ਤੁਹਾਨੂੰ ਜੀ ਅਜਿਹੜਾ ਕਿ ਕੋਈ ਫਾਂਸੀ ਟੰਗਣਾ ਸੀ ਕਰੀ ਇਹ ਵੋਟ ਕੀ ਮੰਗ ਕਰਦੇ ਕਾਰਵਾਈ ਕੀਤੀ ਆਪਣੀ ਕਾਰਵਾਈ ਉਹਨੇ ਤੇ ਹੋਣੀ ਚਾਹੀਦੀ ਗੁਰੂ ਘਰ ਤੇ ਚੜ ਕੇ ਆਏ ਆ ਛਾਤਰ ਲੈ ਕੇ ਹਥਿਆਰ ਲੈ ਕੇ ਸਾਡੇ ਇੰਦਰੋਂ ਫੱਟੜ ਕੀਤਾ ਔਰ ਹੋਰ ਵੀ ਜ ਕਿ 35 40 ਬੰਦੇ ਹੋਰ ਲੈ ਕੇ ਆਏ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾਉਂਦੀਆਂ ਕੁਝ ਲੈ ਕੇ ਭੱਜ ਗਏ ਉਹ ਤੇ ਅਸੀਂ ਇਹੀ ਰੋਕਦੇ ਰਹੇ ਆ ਆਪਣੇ ਸਿੰਘਾਂ ਨੂੰ ਰੋਕਿਆ ਨਹੀਂ ਤੇ ਜਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪੈਸਟਰ ਕੋਪ ਕੋਇਆ ਤੇ ਉਹਨਾਂ ਨੇ ਦੋ ਫਾਇਰ ਕੀਤੇ ਤੀਜਾ ਟੀਡਾ ਵੀ ਹੋ ਗਿਆ ਬਬਈ ਪੁਰਸਫੇਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ ਹਾਂਜੀ ਅਸੀਂ ਬੁਲਾਈ ਆ ਕਿਸੀ ਟਾਈਮ ਨਾ ਪਿੰਡ ਦੇ ਪਿੰਡ ਦੇ ਲੋਕਾਂ ਨੇ ਬੁਲਾਈ ਅੱਛਾ ਜੀ ਬਿੰਡਿੰਗ ਪਿੰਡ ਵੰਦੇ ਸੱਜਣ ਵਿੱਚ ਬਿਠੇ ਸੀ ਜੀ ਠੀਕ ਹੈ ਜੀ ਆਪਾਂ ਪੰਚਾਇਤ ਸੱਦੀ ਹੈ ਤੇ ਰਣੇ ਪਾਸੇ ਥੋੜਾ ਸੱਦੀ ਹੈ ਜੀ ਆਪਾਂ ਤਾਂ ਫੈਸਲਾ ਕਰਨ ਵਾਸਤੇ ਮੈਂ ਹਸ਼ਾਲਪੁਰ ਆਇਆ ਤੇ ਬੈਠੋ ਕੱਲੇ ਕੱਲੇ ਗੱਲ ਸੁਣੋ ਤਾਂ ਆਪ ਜੀ ਸਮਝਦੇ ਆ ਨਾ ਕਿ ਪਹਿਲਾਂ ਤੂੰ ਸੁਣਾ ਜੀ ਤੂੰ ਤੂੰ ਸਾਡੇ ਕੁਝ ਕਹਿਤ ਲਗੇ ਆ ਥਰ ਕੋ ਐਪਲੀਕੇਸ਼ਨ ਲੈ ਕੇ ਉੱਥੇ ਗਿਆ ਸੀ ਹਸ਼ਾਲਪੁਰ ਪਹਿਲਾਂ ਤੂੰ ਆਪਣੀ ਗੱਲ ਦੱਸ ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ ਫਿਰ ਗੁਰਦਾਰਾ ਕਮੇਟੀ ਨੂੰ ਪੁੱਛਾਂਗੇ ਇਕੱਲੇ ਇਕੱਲੇ ਬੰਦੇ ਈ ਸਵਲੀ ਕੋ ਮੋਲੋ ਨਾ ਕਿ ਦੁੱਜਣ ਮਾੜਾਂ ਨਾ ਬੋਲੋ ਜੋ ਕਰਕੇ ਤੁਸੀਂ ਗੱਲ ਕਰੋ ਹਨਾ ਸ਼ਾਂਤੀਪੂਰਨ ਅਸੀਂ ਵਿੱਚ ਬੈਠੇ ਹਾਂ ਜੋ ਉੱਠ ਕੇ ਬੰਦੇ ਪਹਿਲੇ ਤਿਆਰੀ ਕਰਕੇ ਆਇਓ ਲੜਨ ਦੇ ਲਬਾਜੀ ਨਾਲ ਗੋਲੀ ਲੱਗੀ ਉਹ ਤੁਹਾਡੇ ਨਾਲ ਦੇ ਸੀ ਕਿ ਜਾਂ ਕੋਈ ਨਹੀਂ ਉਹ ਹੀ ਸੀ ਕਿ ਜੀ ਉਹ ਤਾਂ ਪਿਸਤਲ ਮੇਡੂ ਸਿੰਘਾ ਨੇ ਖੋਇਆ ਤੇ ਉਹ ਚੱਲ ਗਿਆ ਉਹਦੇ ਆਪਣੀ ਲੱਗੀ ਜੀ ਠੀਕ ਹੈ ਮੇਰੇ ਨਾਲ ਰਣਜੀਤ ਸਿੰਘ ਆ ਜੀ ਪਰ ਕਿਹੜੇ ਪਿੰਡੋਂ ਆਏ ਆ ਅਰਦਾਸਪੁਰ ਪਿੰਡ ਦੇ ਸਰ ਕੀ ਮਾਮਲਾ ਸੀ ਅੱਜ ਇੱਥੇ ਨੀਜੀ ਹਸਪਤਾਲ ਆਏ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹ ਨੂੰ 4 ਮਹੀਨੇ ਹੋ ਗਏ ਤੇ ਜੀ ਮੇਰੇ ਮੁੰਡੇ ਦੇ ਕੋਲੋਂ 20000 ਰੁਪਏ ਗਲਤੀ ਵਿੱਚ ਨਮਾਏ ਗਏ ਅਸੀਂ ਇਨਸਾਫ ਦੇ ਬਾਸਤੀ ਸਿੰਘਾ ਦੇ ਕੋਲ ਗਏ ਸ਼ਾਲਪਰ ਵੀ ਸਾਡਾ ਇਨਸਾਫ ਕਰੋ ਜਦ ਅਸੀਂ ਉਹਨਾਂ ਦੇ ਕੋਲ ਗਏ ਉਹਨਾਂ ਨੇ ਪਿੰਡ ਦਾ ਟਾਈਮ ਰੱਖ ਲਿਆ 9 ਤਰੀਕ ਦਾ ਪਿੰਡ ਦੇ ਗੁਰਦੁਆਰੇ ਉੱਥੇ ਉਹ ਆਏ ਨਹੀਂ ਹੈਗੇ ਅੱਜ ਦਾ ਟਾਈਮ ਫੇਰ ਰੱਖ ਰਿਆ ਨਿਕਲ 4 ਵਜੇ ਦਾ ਤੇ ਅਸੀਂ ਉਹਨਾਂ ਨੂੰ ਕਿਹਾ ਸਰਬਜੀਤ ਸਿੰਘ ਖਾਲਸਾ ਨੂੰ ਵੀ ਇੱਥੇ ਇਹ ਰੌਲਾ ਪੈ ਸਕਦਾ ਵੀ ਕਿਤੇ ਨਾ ਹੋਵੇ ਵੀ ਸਾਡੇ ਕੋਈ ਪੈ ਜਾਣ ਚਲੋ ਜੀ ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਦੇ ਕਹਿਣ ਤੇ ਉਹਦੇ ਨਾਲ ਚੱਲ ਗਏ ਸਾਡੇ ਕੋਲ ਕੋਈ ਹਥਿਆਰ ਨਹੀਂ ਕੋਈ ਕੁਝ ਨਹੀਂ ਤਿੰਨੇ ਚਾਰੇ ਜਾਣੇ ਇੱਕ ਮਾਂ ਘਰ ਵਾਲੀ ਤੇ ਮਾਂ ਤੇ ਦੋਨੇ ਬੱਚੇ ਅਸੀਂ ਚਾਰੇ ਜਾਣੇ ਉੱਥੇ ਗਏ ਜਦ ਉੱਥੇ ਗੱਲਬਾਤ ਦੱਸੀ ਉਹਨਾਂ ਸਾਰੇ ਵੀ ਇੱਦਾਂ ਦਾ ਕਰਕੇ ਇਹਨਾਂ ਨੇ ਲਫਾਵੇ ਲੈ ਕੇ ਗਲਤੀ ਸਾਡੇ ਮੁੰਡੇ ਕੋਲ ਮਨਾਈਏ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਤੇ ਉਹਨਾਂ ਦੇ ਵਿੱਚ ਇੱਕ ਦੀਪ ਹੈ ਜੀ ਇੱਕ ਪਿੰਡ ਦਾ ਹੀ ਬੰਦਾ ਹੋਰ ਹੈ ਜੀ ਉਹਦਾ ਨਾਮ ਕੀ ਨਾਮ ਹੈ ਉਹਦਾ ਆਪਣੇ ਫਿੱਪੜੀ ਹੈ ਆਪਣੇ ਸੀਡਾ ਵਾਲਾ ਨਹੀਂ ਨਹੀਂ ਦੂਜਾ ਤੇਜਿੰਦਰ ਸਿੰਘ ਪਿੰਡ ਆਪਣੇ ਜੋ ਸੀਡਾ ਵਾਲੇ ਕੋਲੋਂ ਦਾ ਰਵਿੰਦਰ ਸਿੰਘ ਉਹ ਜਿਹੜੇ ਕੋਠੀ ਵਾਲੇ ਆ ਕੋਠੀਆਂ ਵਾਲੇ ਕੋਣ ਦੇ ਬੰਦੇ ਕੋਠੀ ਵਾਲੇ ਯਾਰ ਜਿਹਦੇ ਨਾਲ ਕੋਠੀ ਜੀ ਨਾਲ ਗੁਰਦੁਆਰਾ ਬਣਾਇਆ ਆਪਣੇ ਸੀਡਾ ਵਾਲਾ ਬਿੰਦਰੀ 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 ਨੇ ਗੋਲੀ ਦੇ ਫਾਇਰ ਚਲਾਏ ਆ ਜੀ 2012 ਦੇ ਵਿੱਚ ਵੀ ਉਹਨੇ ਗੋਲੀ ਚਲਾਈ ਦੀ ਚਾਰ ਬੰਦਿਆਂ ਦੇ ਗੋਡੇਰ ਪੱਟਾਂ ਦੇ ਵਿੱਚ ਗੋਲੀਆਂ ਨਿਕਲੇ ਹੋਏ ਆ ਜੀ ਤੇ ਉਹਦਾ ਹਿਸਾਬਤਾ ਬਣਾਇਆ ਚਾਹੀਦਾ ਜੀ ਤੇ ਦੋਨੇ ਗਰਦੰਗਾ ਨੇ ਗੋਲੀਆਂ ਮਾਰੀਆਂ ਜੀ ਮੁੰਡੇ ਦੇ ਮੇਰੇ ਵੀ ਮਾਰੀ ਦੀ ਮੈਂ ਕੁੱਡਾ ਹੋ ਗਿਆ ਤੇ ਮੁੰਡੇ ਦੇ ਬੱਖੀ ਦੇ ਵਿੱਚ ਗੋਲੀ ਮਾਰਤੀ ਉਹਨਾਂ ਨੇ ਜਤਿੰਦਰ ਸਿੰਘ ਖਾਲਸਾ ਜਤਿੰਦਰ ਸਿੰਘ ਖਾਲਸਾ ਪਿੱਪਲੀ ਸਾਹਿਬ ਖਾਲਸਾ ਨਹੀਂ ਜੀ ਗਦਾਰ ਆ ਜੀ ਉਹ ਉਹਨੇ ਗੋਲੀ ਮਾਰੀ ਹੈ ਮਰਵਾਈ ਹੈ ਜੀ ਉੱਥੇ ਬੁਲਾ ਕੇ ਤੇ ਪੈਸੇ ਲੈ ਕੇ ਫੈਲ ਕਰਦਾ ਜਿਹਨੂੰ ਦੇਖਦਾ ਉਹ ਬੁਲਾ ਕੇ ਆਪਣੇ ਡੇਰੇ ਦੇ ਵਿੱਚ ਕਿਤੇ ਕਿਸੇ ਤੇ ਛੇਤਰਮਾਰ ਦਿੰਦਾ ਕਿਤੇ ਕਿਸੇ ਤੇ ਛੇਤਰਮਾਰ ਦਿੰਦਾ ਸਰ ਨਿਆਂਗੋ ਵੱਲੋਂ ਕਹਿਣਾ ਆਇਆ ਕੀ ਪਹਿਲਾਂ ਪਿਸਟਲ ਕੱਢ ਕੇ ਤੁਸੀਂ ਗੋਲੀ ਚਲਾਈ ਆ ਅਸੀਂ ਚਲਾਈ ਹੈ ਹਾਂਜੀ ਉਹਨਾਂ ਦਾ ਇਹੀ ਬਿਆਨ ਆ ਜੀ ਸਾਡੇ ਕੋਲ ਕੋਈ ਪਿਸਟਲ ਨਹੀਂ ਸੀ ਕੋਈ ਕੁਛ ਨਹੀਂ ਸੀਗਾ ਸਾਡੀ ਇਨਕੁਆਰੀ ਕੀਤੀ ਜਾਵੇ ਨਾਲੇ ਕੋਈ ਸਾਨੂੰ ਦਿਖਾਇਆ ਜਾਵੇ ਪਿਸਟਲ ਕਿਹੜਾ ਸੀ ਸਾਡੇ ਉਹ ਕਿਹੜੀ ਗੋਲੀ ਸੀ ਠੀਕ ਹੈ ਜੀ ਕੋਈ ਗੋਲੀ ਨਹੀਂ ਚਾਹੀ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀ ਇਹਨਾਂ ਨੇ ਆਪ ਜਦ ਅਸੀਂ ਗੇਟ ਦੇ ਬਾਹਰ ਹੋਏ ਪਹਿਲਾਂ ਮੁੰਡੇ ਦੇ ਗੋਲੀ ਮਾਰੀ ਫਿਰ ਮੇਰੇ ਵਾਰੀ ਮੈਂ ਸਕਾਰਪੀਓ ਦੇ ਪਿਛਲੇ ਪਾਸੇ ਰੋ ਗਿਆ ਸਕਾਰਪੀਓ ਦੇ ਪੱਲੇ ਪਾਸੇ ਦੀ ਗੋਲੀ ਨਿਕਲ ਗਈ ਉਹ ਕਿ ਸਰਦਾਰ ਇਨਸਾਫ ਲਈ ਕੀ ਗੋਹਾਰ ਕਰਦੇ ਸਰਕਾਰ ਨੂੰ ਹਨ ਇਨਸਾਫ ਹੋਣਾ ਚਾਹੀਦਾ ਸਾਡੇ ਜੋ ਸਾਡਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਪਿੰਡ ਵਾਲਿਆਂ ਨੇ ਕੀਤੀ ਆ ਬੇਦਰੀਆ ਤੇ ਦੀਪ ਤੇ ਸਰਪੰਚ ਨਾਲ ਹੈ ਜੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਦੀ 100 ਸਾਖੀ ਗੁਰ ਤੇਗ ਬਹਾਦਰ ਸਾਹਿਬ ਦੀ ਜੀਵਨੀ ਜਪਜੀ ਸਾਹਿਬ ਦਾ ਗੁਟਕਾ ਪਿੰਡ ਦੇ ਵਿੱਚ ਹੀ ਤਸਲੇ ਦੇ ਵਿੱਚ ਪਾ ਕੇ ਫੂਕ ਦਿੱਤਾ ਇਹਨਾਂ ਨੇ ਅਈ ਕਰੀਬਨ 6 ਵਜੇ ਇੱਕ ਯੰਗ ਮੁੰਡਾ ਫਾਇਰ ਆਉਨ ਇੰਜਰੀ ਨਾਲ ਆਇਆ ਸੀ ਜਿਹਨੂੰ ਸਰਜਨ ਡੀ ਰਾਏ ਨਾਲ ਤੈਨੂੰ ਮੁਰਲੀ ਸਾਹਿਬ ਕਰੇ ਕਿ ਸਰਜਨ ਡੀ ਰਾਏ ਨਾਲ ਇਹਨੂੰ ਲੈਫਟਰ ਕੱਟ ਦਿੱਤਾ ਗਿਆ ਐ ਤੇ ਉਸ ਮਾਮਲੇ ਦੇ ਉਹਨਾਂ ਨਾਲ ਦੇ ਉਹ ਡਿਫਿਕਲਟੀ ਵਈ ਸੀ ਸੁਣਿਆ ਗਿਆ ਕਿ ਉਹਨਾਂ ਦੇ ਜਿਹੜੇ ਆਪੋਜ਼ਿਟ ਤਿੰਨ ਬੰਦੇ ਸੀ ਉਹ ਲੱਗ ਰਿਹਾ ਹੈ ਕਿ ਮੈਨੂੰ ਉਹ ਮੇਰੇ ਕੋਲ ਲਾਏ ਨੇ ਤੇ ਉਹਨਾਂ ਦੇ ਵੀ ਇਲਾਜ ਦੀ ਮੁਰਲੀ ਇਲਾਜ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਿਵਲ ਅਸਟਾਲ ਨਵਾਂ ਸ਼ਹਿਰ ਰੈਫਰ ਕਰ ਦਿੱਤਾ। ਦੱਸੋ ਜਿਹੜੇ ਨਵਾਂ ਸ਼ਹਿਰ ਆਫਰਤੀ ਤੇ ਉਹਨਾਂ ਦੀ ਕਿੰਨੀ ਕੁ ਸੱਟ ਲੱਗਦੀ ਸੀ ਉਹਨਾਂ ਨੇ। ਉਹਨਾਂ ਦੇ ਸਿੱਗੀ ਕੁਝ ਇੱਕ ਦੇ ਸੱਟ ਕਾਫੀ ਸੀਗੀ ਤੇ ਉਹ ਅੰਡਰ ਸਰਜਿਕਲ ਅਪੀਨਿਅਨ ਲਿਖਿਆ ਸੀਗਾ। ਪਰ ਉਹ ਕਹਿੰਦੇ ਅਸੀਂ ਦਾਖਲ ਨਹੀਂ ਹੋਣਾ, ਅਸੀਂ ਨਵਾਂ ਸ਼ਹਿਰ ਇਲਾਜ ਕਰਾਂਗੇ। ਤੇ ਜਿਹੜੇ ਜਿਹੜੇ ਗੋਲੀ ਲੱਗੀ ਪਰਿਵਾਰ ਦੇ ਉਹ ਕਿੰਨੇ ਮੈਂਬਰ ਸੀ? ਕੋਈ ਕੋਈ ਮੁੰਡਾ ਸੀਗਾ ਜੀ। ਕਿੱਥੇ ਲੱਗਦਾ ਗੋਲੀ ਲੱਗੀ ਹੈ ਜੀ? ਜੀ ਇਹ ਪਿੱਛਲੇ ਪਾਸੇ ਲੱਗੀ ਅੱਛਾ ਕਿੰਦਾ ਕੰਡੀਸ਼ਨ ਕਿਦਾਂ ਲੱਗਦੀ ਸੀ ਉਸ ਵੇਲੇ ਸਿਵਲ ਸੀ ਤੇ ਮੈਂ ਫਰਸਟ ایڈ ਦੇ ਕੇ ਉਹਨਾਂ ਜਿੰਨੀ ਜਲਦੀ ਹੋ ਸਕਦਾ ਸੀ ਉਹਨਾਂ ਦਾ ਇਫਰ ਕਰ ਦਿੱਤਾ ਤਾਂ ਕਿ ਜਾਨ ਨਹੀਂ ਗਈ ਅੱਛਾ ਜਿਹੜੇ ਤਿੰਨੇ ਜਣੇ ਸੀ ਉਹਨਾਂ ਚੋਂ ਕੋਈ ਸੀਰੀਅਸ ਉਹਨਾਂ ਚੋਂ ਠੀਕ ਸੀਗੇ ਸੀਰੀਅਸ ਨਹੀਂ تھے ਸਾਰੇ ਨੇ ਬਟ ਸਰ ਰਾਇਲੈਂਡ ਦੀ ਲੋਰ ਸੀ ਡਾਕਟਰ